ਪੰਜਾਬ ਦੇ ਵਿੱਚ ਚੋਣ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ, ਜਿੱਥੇ ਵਿਰੋਧੀ ਧਿਰਾਂ ਇੱਕ ਦੂਸਰੇ ਦੇ ਉੱਤੇ ਨਿਸ਼ਾਨੇ ਸਾਧ ਰਹੀਆਂ ਨੇ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਵੀ ਹੁਣ ਚੋਣ ਮੈਦਾਨ ਦੇ ਵਿੱਚ ਉਤਰ ਚੁੱਕੇ ਨੇ। ਕੱਲ ਸਮਰਾਲਾ ਦੇ ਵਿੱਚ ਵੱਡਾ ਰੋਡ ਸ਼ੋਅ ਕਰਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਵੱਡੇ ਨਿਸ਼ਾਨੇ ਜਿਹੜਾ ਨੇ ਉਹ ਸਾਧੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਪਟਿਆਲਾ ਤੋਂ ਉਮੀਦਵਾਰ ਡਾਕਟਰ ਬਲਵੀਰ ਸਿੰਘ ਦਾ ਰੋਡ ਸ਼ੋਅ ਦੇ ਵਿੱਚ ਜਿਹੜਾ ਉਹਨਾਂ ਦਾ ਚੋਣ ਪ੍ਰਚਾਰ ਮੁੱਖ ਮੰਤਰੀ ਭਗਵੰਤ ਮਾਨ ਕਰ ਰਹੇ ਸੀ। ਸੋ ਸਮਾਣੇ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜਾ ਵੱਡਾ ਨਿਸ਼ਾਨਾ ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਸਾਧਿਆ ਗਿਆ। ਪਟਿਆਲਾ ਰਿਆਸਤ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਸੋ ਜਿੱਥੇ ਉਹਨਾਂ ਦੇ ਵੱਲੋਂ ਪਹਿਲਾਂ ਬੀਬਾ ਹਰਸਿਮਰਤ ਕੌਰ ਬਾਦਲ ਦੇ ਉੱਤੇ ਹਮਲੇ ਕੀਤੇ ਜਾ ਰਹੇ ਸੀ, ਸ਼ਬਦੀ ਹਮਲੇ ਤੋਂ ਬਾਅਦ ਉਹਨਾਂ ਦੇ ਵੱਲੋਂ ਕੈਪਟਨ ਪਰਿਵਾਰ ਦੇ ਉੱਤੇ ਨਿਸ਼ਾਨਾ ਸਾਧਿਆ ਗਿਆ। ਸੋ ਪਟਿਆਲਾ ਰਿਆਸਤ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਬਿਆਨ ਦਿੰਦੇ ਹੋਏ ਕਿਹਾ ਕਿ ਅਹਿਮਦ ਸ਼ਾਹ ਅਬਦਾਲੀ ਦੇ ਵੱਲੋਂ ਪਟਿਆਲਾ ਰਿਆਸਤ ਜਿਹੜੀ ਹੈ ਕੈਪਟਨ ਹੋਰਾਂ ਦੇ ਪਰਿਵਾਰ ਨੂੰ ਦਿੱਤੀ ਗਈ ਹੈ। ਸੋ ਅੱਜ ਵੀ ਇਹਨਾਂ ਦੇ ਘਰ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਦੀ ਤਸਵੀਰ ਤੇ ਝੰਡਾ ਲੱਗਾ ਹੋਇਆ ਹੈ।
ਆ ਮਹਿਲਾਂ ਵਾਲੇ ਖੋਲਾਂ ਭੇਤ ਇਹਨਾਂ ਦੇ ਵੀ ਦੱਸਾਂ ਅੰਦਰਲੀ। ਜਿਹੜਾ ਰਾਜ ਹੈ, ਇਹ ਰਾਜ ਕਿੱਥੋਂ ਮਿਲਿਆ? ਪਟਿਆਲਾ ਰਿਆਸਤ ਇਹ ਕਿੱਥੋਂ ਬਣੀ? ਜਿਹੜਾ ਆਲਾ ਸਿੰਘ ਸੀ, ਆਲਾ ਸਿੰਘ ਸਿੱਧੂ ਮਹਾਰਾਜ ਤੋਂ, ਇਹਨਾਂ ਦਾ ਪੜਦਾਦਾ, ਉਹ ਹਾਈਵੇ ਰੋਬਰ ਸੀ, ਰਾਹਗੀਰਾਂ ਨੂੰ ਲੁੱਟ ਲੈਂਦੇ ਸੀ। ਇਹ ਸ਼ੇਰਸ਼ਾਹ ਸੂਰੀ ਮਾਰਗ ਤੇ ਨਾ, ਉਹ ਸਰਹੰਦ ਵਾਲਾ ਜਿਹੜਾ ਦਿੱਲੀ ਵਾਲਾ, ਲਾਹੌਰ ਵਾਲਾ, ਉੱਥੇ ਲੁੱਟਦੇ ਹੁੰਦੇ ਸੀ। ਉੱਥੇ ਸਿੰਘ ਵੀ ਹੁੰਦੇ ਸੀ ਖਾਲਸੇ। ਉਹ ਅਹਿਮਦ ਸ਼ਾਹ ਅਬਦਾਲੀ ਜਦੋਂ ਵੀ ਦਿੱਲੀ ਲੁੱਟ ਕੇ ਜਾਂਦਾ ਸੀ ਤਾਂ ਅਹਿਮਦ ਸ਼ਾਹ ਅਬਦਾਲੀ ਦੇ ਪਿਛਲੇ ਜਿਹੜੇ ਪਿੱਛੇ ਕਰ ਰਹੇ ਸੀ ਕਾਫਲੇ, ਉਹਨਾਂ ਨੂੰ ਲੁੱਟ ਲੈਂਦੇ ਸੀ ਸਿੰਘ ਤੇ ਗਰੀਬਾਂ 'ਚ ਵੰਡ ਦਿੰਦੇ ਸੀ। ਤਿੰਨ ਚਾਰ ਵਾਰੀ ਲੁੱਟਿਆ ਜਦੋਂ ਅਹਿਮਦ ਸ਼ਾਹ ਅਬਦਾਲੀ ਦਾ ਕਾਫਲਾ, ਤਾਂ ਅਹਿਮਦ ਸ਼ਾਹ ਅਬਦਾਲੀ ਨੇ ਕਿਹਾ, ਯਾਰ ਮੇਰਾ ਕਾਫਲਾ ਕੌਣ ਲੁੱਟ ਲੈਂਦਾ, ਮੈਂ ਇਨਾਮ ਦੇਊਂਗਾ ਉਹਨੂੰ, ਮੈਨੂੰ ਦੱਸ ਦੇ ਕੋਈ। ਆਲਾ ਸਿੰਘ ਨੇ ਦੱਸਤਾ, ਕਹਿੰਦਾ ਆਹ ਲੁੱਟਦੇ ਨੇ। ਉਹਨੇ ਉਹ ਫੜ ਕੇ ਸ਼ਹੀਦ ਕਰਤੇ ਜੀ। ਉਹਦੇ ਬਾਅਦ ਉਹ ਖੁਸ਼ ਹੋ ਗਿਆ, ਕਹਿੰਦਾ ਇਸ ਵਫਾਦਾਰੀ ਪਿੱਛੇ ਦੱਸ ਕੀ ਚਾਹੀਦਾ? ਉਹ ਕਹਿੰਦਾ ਜੀ ਮੇਰੀ ਸਿਹਤ ਤਾਂ ਠੀਕ ਨਹੀਂ, ਮੇਰੇ ਬੇਟੇ ਨੂੰ ਪਟਿਆਲੇ ਦਾ ਰਾਜ ਦੇ ਦਿਓ। ਪਟਿਆਲੇ ਦੀ ਰਿਆਸਤ ਉੱਥੋਂ ਸ਼ੁਰੂ ਹੋਈ ਹੈ ਬਾਬਿਓ। ਅੰਦਰ ਜਾ ਕੇ ਪਤਾ ਕਰ ਲਿਓ, ਮੋਤੀ ਮਹਿਲ 'ਚ ਅਹਿਮਦ ਸ਼ਾਹ ਅਬਦਾਲੀ ਦਾ ਝੰਡਾ ਹੈ, ਜਿਹਨੇ ਸਭ ਤੋਂ ਵੱਧ ਨੁਕਸਾਨ ਕੀਤਾ ਹੈ, ਜਿਹਦੇ ਵਾਸਤੇ ਕਹਿੰਦੇ ਹੁੰਦੇ ਸੀ ਕਿ ਖਾਦਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ। ਲੁੱਟ ਕੇ ਵੀ ਜੋ ਖਾ ਪੀ ਲਿਆ ਉਹੀ ਆਪਣਾ, ਬਾਕੀ ਲੁੱਟ ਕੇ ਲੈ ਜਾਊਗਾ। ਅੱਜ ਵੀ ਉੱਥੇ ਝੰਡਾ ਲੱਗਿਆ ਹੋਇਆ ਅੰਦਰ ਮੋਤੀ ਮਹਿਲ 'ਚ। ਇਹਨਾਂ ਤੋਂ ਉਮੀਦ ਕਰਦੇ ਹੋ?
ਪੰਜਾਬ ਦੇ ਵਿੱਚ ਚੋਣ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ, ਜਿੱਥੇ ਵਿਰੋਧੀ ਧਿਰਾਂ ਇੱਕ ਦੂਸਰੇ ਦੇ ਉੱਤੇ ਨਿਸ਼ਾਨੇ ਸਾਧ ਰਹੀਆਂ ਨੇ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਵੀ ਹੁਣ ਚੋਣ ਮੈਦਾਨ ਦੇ ਵਿੱਚ ਉਤਰ ਚੁੱਕੇ ਨੇ। ਕੱਲ ਸਮਰਾਲਾ ਦੇ ਵਿੱਚ ਵੱਡਾ ਰੋਡ ਸ਼ੋਅ ਕਰਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਵੱਡੇ ਨਿਸ਼ਾਨੇ ਜਿਹੜਾ ਨੇ ਉਹ ਸਾਧੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਪਟਿਆਲਾ ਤੋਂ ਉਮੀਦਵਾਰ ਡਾਕਟਰ ਬਲਵੀਰ ਸਿੰਘ ਦਾ ਰੋਡ ਸ਼ੋਅ ਦੇ ਵਿੱਚ ਜਿਹੜਾ ਉਹਨਾਂ ਦਾ ਚੋਣ ਪ੍ਰਚਾਰ ਮੁੱਖ ਮੰਤਰੀ ਭਗਵੰਤ ਮਾਨ ਕਰ ਰਹੇ ਸੀ। ਸੋ ਸਮਾਣੇ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜਾ ਵੱਡਾ ਨਿਸ਼ਾਨਾ ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਸਾਧਿਆ ਗਿਆ। ਪਟਿਆਲਾ ਰਿਆਸਤ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਸੋ ਜਿੱਥੇ ਉਹਨਾਂ ਦੇ ਵੱਲੋਂ ਪਹਿਲਾਂ ਬੀਬਾ ਹਰਸਿਮਰਤ ਕੌਰ ਬਾਦਲ ਦੇ ਉੱਤੇ ਹਮਲੇ ਕੀਤੇ ਜਾ ਰਹੇ ਸੀ, ਸ਼ਬਦੀ ਹਮਲੇ ਤੋਂ ਬਾਅਦ ਉਹਨਾਂ ਦੇ ਵੱਲੋਂ ਕੈਪਟਨ ਪਰਿਵਾਰ ਦੇ ਉੱਤੇ ਨਿਸ਼ਾਨਾ ਸਾਧਿਆ ਗਿਆ। ਸੋ ਪਟਿਆਲਾ ਰਿਆਸਤ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਬਿਆਨ ਦਿੰਦੇ ਹੋਏ ਕਿਹਾ ਕਿ ਅਹਿਮਦ ਸ਼ਾਹ ਅਬਦਾਲੀ ਦੇ ਵੱਲੋਂ ਪਟਿਆਲਾ ਰਿਆਸਤ ਜਿਹੜੀ ਹੈ ਕੈਪਟਨ ਹੋਰਾਂ ਦੇ ਪਰਿਵਾਰ ਨੂੰ ਦਿੱਤੀ ਗਈ ਹੈ। ਸੋ ਅੱਜ ਵੀ ਇਹਨਾਂ ਦੇ ਘਰ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਦੀ ਤਸਵੀਰ ਤੇ ਝੰਡਾ ਲੱਗਾ ਹੋਇਆ ਹੈ।
ਆ ਮਹਿਲਾਂ ਵਾਲੇ ਖੋਲ੍ਹਾਂ ਭੇਤ ਇਹਨਾਂ ਦੇ ਵੀ ਦੱਸਾਂ ਅੰਦਰਲੀ। ਜਿਹੜਾ ਰਾਜ ਹੈ, ਇਹ ਰਾਜ ਕਿੱਥੋਂ ਮਿਲਿਆ? ਪਟਿਆਲਾ ਰਿਆਸਤ ਇਹ ਕਿੱਥੋਂ ਬਣੀ? ਜਿਹੜਾ ਆਲਾ ਸਿੰਘ ਸੀ, ਆਲਾ ਸਿੰਘ ਸਿੱਧੂ ਮਹਾਰਾਜ ਤੋਂ, ਇਹਨਾਂ ਦਾ ਪੜਦਾਦਾ, ਉਹ ਹਾਈਵੇ ਰੋਬਰ ਸੀ, ਰਾਹਗੀਰਾਂ ਨੂੰ ਲੁੱਟ ਲੈਂਦੇ ਸੀ। ਇਹ ਸ਼ੇਰਸ਼ਾਹ ਸੂਰੀ ਮਾਰਗ ਤੇ ਨਾ, ਉਹ ਸਰਹੰਦ ਵਾਲਾ ਜਿਹੜਾ ਦਿੱਲੀ ਵਾਲਾ, ਲਾਹੌਰ ਵਾਲਾ, ਉੱਥੇ ਲੁੱਟਦੇ ਹੁੰਦੇ ਸੀ। ਉੱਥੇ ਸਿੰਘ ਵੀ ਹੁੰਦੇ ਸੀ ਖਾਲਸੇ। ਉਹ ਅਹਿਮਦ ਸ਼ਾਹ ਅਬਦਾਲੀ ਜਦੋਂ ਵੀ ਦਿੱਲੀ ਲੁੱਟ ਕੇ ਜਾਂਦਾ ਸੀ ਤਾਂ ਅਹਿਮਦ ਸ਼ਾਹ ਅਬਦਾਲੀ ਦੇ ਪਿਛਲੇ ਜਿਹੜੇ ਪਿੱਛੇ ਕਰ ਰਹੇ ਸੀ ਕਾਫਲੇ, ਉਹਨਾਂ ਨੂੰ ਲੁੱਟ ਲੈਂਦੇ ਸੀ ਸਿੰਘ ਤੇ ਗਰੀਬਾਂ 'ਚ ਵੰਡ ਦਿੰਦੇ ਸੀ। ਤਿੰਨ ਚਾਰ ਵਾਰੀ ਲੁੱਟਿਆ ਜਦੋਂ ਅਹਿਮਦ ਸ਼ਾਹ ਅਬਦਾਲੀ ਦਾ ਕਾਫਲਾ, ਤਾਂ ਅਹਿਮਦ ਸ਼ਾਹ ਅਬਦਾਲੀ ਨੇ ਕਿਹਾ, ਯਾਰ ਮੇਰਾ ਕਾਫਲਾ ਕੌਣ ਲੁੱਟ ਲੈਂਦਾ, ਮੈਂ ਇਨਾਮ ਦੇਊਂਗਾ ਉਹਨੂੰ, ਮੈਨੂੰ ਦੱਸ ਦੇ ਕੋਈ। ਆਲਾ ਸਿੰਘ ਨੇ ਦੱਸਤਾ, ਕਹਿੰਦਾ ਆਹ ਲੁੱਟਦੇ ਨੇ। ਉਹਨੇ ਉਹ ਫੜ ਕੇ ਸ਼ਹੀਦ ਕਰਤੇ ਜੀ। ਉਹਦੇ ਬਾਅਦ ਉਹ ਖੁਸ਼ ਹੋ ਗਿਆ, ਕਹਿੰਦਾ ਇਸ ਵਫਾਦਾਰੀ ਪਿੱਛੇ ਦੱਸ ਕੀ ਚਾਹੀਦਾ? ਉਹ ਕਹਿੰਦਾ ਜੀ ਮੇਰੀ ਸਿਹਤ ਤਾਂ ਠੀਕ ਨਹੀਂ, ਮੇਰੇ ਬੇਟੇ ਨੂੰ ਪਟਿਆਲੇ ਦਾ ਰਾਜ ਦੇ ਦਿਓ। ਪਟਿਆਲੇ ਦੀ ਰਿਆਸਤ ਉੱਥੋਂ ਸ਼ੁਰੂ ਹੋਈ ਹੈ ਬਾਬਿਓ। ਅੰਦਰ ਜਾ ਕੇ ਪਤਾ ਕਰ ਲਿਓ, ਮੋਤੀ ਮਹਿਲ 'ਚ ਅਹਿਮਦ ਸ਼ਾਹ ਅਬਦਾਲੀ ਦਾ ਝੰਡਾ ਹੈ, ਜਿਹਨੇ ਸਭ ਤੋਂ ਵੱਧ ਨੁਕਸਾਨ ਕੀਤਾ, ਜਿਹਦੇ ਵਾਸਤੇ ਕਹਿੰਦੇ ਹੁੰਦੇ ਸੀ ਕਿ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ। ਲੁੱਟ ਕੇ ਵੀ ਜੋ ਖਾ ਪੀ ਲਿਆ ਉਹੀ ਆਪਣਾ, ਬਾਕੀ ਲੁੱਟ ਕੇ ਲੈ ਜਾਊਗਾ। ਅੱਜ ਵੀ ਉੱਥੇ ਝੰਡਾ ਲੱਗਿਆ ਹੋਇਆ ਅੰਦਰ ਮੋਤੀ ਮਹਿਲ 'ਚ। ਇਹਨਾਂ ਤੋਂ ਉਮੀਦ ਕਰਦੇ ਹੋ?